ਇਸ ਵਕਤ ਅਸੀਂ ਅਬੋਹਰ ਤਹਿਸੀਲ ਦੇ ਪਿੰਡ ਪੱਟੀ ਬੀਲਾ ਦੇ ਵਿੱਚ ਹੈ ਕਿ ਜਿਵੇਂ ਤੁਹਾਨੂੰ ਪਤਾ ਕਿ ਲਗਾਤਾਰ ਸਾਡੇ ਵੱਲੋਂ ਇੱਕ ਰਿਪੋਰਟ ਕੀਤੀ ਜਾ ਰਹੀ ਹੈ ਕਿ ਇਲਾਕੇ ਦੇ ਵਿੱਚ ਪਾਣੀ ਜਿਹੜਾ ਮੀਂਹ ਦਾ ਉਹਨੇ ਤਬਾਹੀ ਖੜੀ ਕਰ ਦਿੱਤੀ ਹੈ। ਹਾਂ, ਜਿਵੇਂ ਜਿਵੇਂ ਆਪਾਂ ਚੱਲਦੇ ਹਾਂ, ਬਾਕੀ ਤੁਹਾਨੂੰ ਡਰੋਨ ਦੇ ਰਾਹੀਂ ਵੀ ਇਸ ਇਲਾਕੇ ਦੇ, ਇਸ ਪਿੰਡ ਦੇ ਹਾਲਾਤ ਦਿਖਾਵਾਂਗੇ। ਸੋ ਤੁਸੀਂ ਦੇਖ ਰਹੇ ਹੋ ਕਿ ਇਸ ਵਕਤ ਭਾਵੇਂ ਅਸੀਂ ਪਿੰਡ ਦੀ ਫਿਰਨੀ ਦੇ ਉੱਤੇ ਹਾਂ, ਪਰ ਪਿੰਡ ਦੀ ਫਿਰਨੀ ਜਿਹੜਾ ਹੈ ਹਾਲਾਤ ਮੌਕੇ ਤੇ ਦਿਖਾਈ ਜਾਂਦੀ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਨਰਮਾ ਹੈ, ਨਰਮੇ ਦੇ ਵਿੱਚ ਅੱਜ ਮੀਂਹ ਬੰਦ ਹੋਏ ਨੂੰ ਦਸ ਦਿਨ ਹੋ ਗਏ ਨੇ। ਪਿਛਲੇ ਸ਼ੁੱਕਰਵਾਰ ਤੋਂ ਪਹਿਲਾਂ ਦਾ ਮੀਂਹ ਪਿਆ ਸੀਗਾ, ਉਸ ਤੋਂ ਥੋੜਾ ਜਿਹਾ ਪਹਿਲਾਂ ਪਿਆ ਸੀ ਤੇ ਅੱਜ ਫਿਰ ਸ਼ੁੱਕਰਵਾਰ ਆ ਗਿਆ। ਸੋ ਤੁਸੀਂ ਹਾਲਾਤ ਦੇਖੋ ਕਿ ਇਸ ਢੰਗ ਦੇ ਨਾਲ ਹਜੇ ਅਸੀਂ ਤੁਹਾਨੂੰ ਡਰੋਨ ਦੇ ਰਾਹੀਂ ਵੀ ਤੁਸੀਂ ਇਹ ਤਸਵੀਰਾਂ ਦੇਖ ਰਹੇ ਹੋ। ਸੋ ਪਿੰਡ ਦੇ ਵਿੱਚ ਅਸੀਂ ਜੇ ਦੇਖ ਸਕਦੇ ਹੋ ਕਿ ਨਰਮਾ ਜਿਹੜਾ, ਨਰਮੇ ਦੇ ਵਿੱਚ ਇਸ ਵਕਤ ਵੀ ਆਪਾਂ ਗੱਲ ਕਰੀਏ ਤਾਂ ਨੌ ਤੋਂ ਦਸ ਇੰਚ ਪਾਣੀ ਖੜਾ ਹੈ। ਇਹ ਤਾਂ ਬਿਲਕੁਲ ਤੁਹਾਨੂੰ ਮੈਂ ਦਿਖਾਵਾਂ ਕਿ ਇਹ ਹਾਲਾਤ ਨੇ ਪਿੰਡ ਦੇ ਖੇਤਾਂ ਦੇ, ਜਿਹੜੇ ਕਿ ਹਜੇ ਸ਼ੁਰੂਆਤ ਕੀਤੀ ਆ। ਸਰਕਾਰ ਜਿਹੜੀ ਹੈ ਕਿੰਨੇ ਕ ਇਸ ਢੰਗ ਦੇ ਨਾਲ ਹੀ ਆਈ ਹੈ ਤੇ ਆਪਾਂ ਪਿੰਡ ਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਪਿੰਡ ਦੇ ਲੋਕ ਵੀ ਹੌਲੀ ਹੌਲੀ ਆ ਰਹੇ ਨੇ। ਇੱਥੇ ਆਓ ਜੀ ਚੌਧਰੀ ਸਾਹਿਬ, ਤੁਸੀਂ ਭਾਈ ਸਾਹਿਬ ਇੱਧਰ ਆ ਜਾਓ। ਸਾਨੂੰ ਦੱਸੋ ਕਿ ਪਿੰਡ ਦੇ ਵਿੱਚ ਇਸ ਟਾਈਮ ਕੀ ਹਾਲਾਤ ਹੈ?
ਪਿੰਡ ਦਾ ਮਾੜਾ ਹਾਲ ਹੈ ਜੀ, ਪਾਣੀ ਨਾਲ ਤੰਨਿਆ ਪਿਆ, ਜਿੱਧਰ ਮਰਜ਼ੀ ਦੇਖ ਲਓ, ਕਿਤੇ ਵੀ ਜਾਓ, ਪੱਟੀ ਦਾ ਏਰੀਆ ਜਿੰਨਾ ਵੀ ਹੈ ਸਾਰਾ ਬਰਬਾਦ ਹੋ ਚੁੱਕਿਆ ਹੈ। ਘਾਹ ਪੱਟਣਾ ਜਾਂ ਕੋਈ ਪੱਠੇ ਲੈਣੇ, ਪਸ਼ੂ ਭੁੱਖੇ ਮਰਦੇ ਕਰੇ ਇਸ ਟਾਈਮ। ਇਸ ਪਾਣੀ 'ਚ ਦੱਸੋ ਕਿਹੜੇ ਹਿਸਾਬ ਨਾਲ ਪੱਟੀਏ? ਕੋਈ ਸਰਕਾਰ ਜੇ ਕੁਝ ਕਰੂਗੀ ਤਾਂ ਠੀਕ ਹੈ, ਨਹੀਂ ਤਾਂ ਉੱਤਰ ਉੱਤੇ ਵਾਲਾ ਤਾਂ ਜ਼ਰੂਰ ਕਰੂਗਾ ਕੁਛ ਨਾ ਕੁਛ। ਹੋਰ ਤੁਹਾਡੇ ਸਾਹਮਣੇ ਹੈ ਆ ਏਰੀਆ ਸਾਰਾ ਪੱਟੀ ਦਾ, ਉਹ ਦੇਖੋ ਅੱਗੇ ਤੱਕ ਉਧਰ ਦੌਲਤਪੁਰੇ ਦੀ ਔਰ ਉਹ ਜਿਹੜੀ ਦਿਸ ਰਹੀ ਹੈ ਨਾ ਚਿੱਟੇ ਚਿੱਟਾ, ਉਹ ਉੱਥੇ ਜਾ ਕੇ ਪੱਟੀ ਦਾ ਰਕਬਾ ਖਤਮ ਹੁੰਦਾ ਹੈ।
ਹਾਂਜੀ ਹਾਂਜੀ,
ਉੱਥੇ ਤੱਕ ਪਾਣੀ ਇੰਨਾ ਇੰਨਾ ਹੈਗਾ, ਅੱਗੇ ਤਾਂ ਵੱਧ ਹੈ, ਇੱਥੇ ਘੱਟ ਹੈ। ਤੇ ਆਹ ਪਾਸਾ ਸਾਰਾ ਹੀ ਬਰਬਾਦ ਹੈ, ਯਾਨੀ ਕਿ ਪੱਟੀ ਦਾ ਜਿੰਨਾ ਵੀ ਰਕਬਾ ਹੈ ਨਾ, ਹਜ਼ਾਰ ਕਿੱਲੇ ਹੈ ਜਾਂ ਪੰਦਰਾਂ ਸੌ ਹੈ, ਸਾਰਾ ਬਰਬਾਦ ਹੋ ਗਿਆ।
ਸੋ ਕੁਝ ਸਰਕਾਰ ਦਾ ਕੋਈ ਬੰਦਾ ਆਇਆ?
ਪਾਣੀ ਕੱਢਣ ਨੂੰ ਵੀ ਥਾਂ ਹੈ ਨਹੀਂ ਕਿ ਕਿਤੇ ਵੀ ਕੱਢ ਦਈਏ ਪਾਣੀ ਵੀ, ਕੋਈ ਸਾਨੂੰ ਸਾਧਨ ਵੀ ਨਹੀਂ ਅਜੇ ਤੱਕ ਆਇਆ ਕੋਈ। ਇੱਕ ਮੋਟਰ ਜੀ ਦਿੱਤੀ, ਉਹ ਉਹਦੇ ਨਾਲ ਤਿੰਨ ਇੰਚੀ ਨਾਲ ਕਿੰਨਾ ਕੁ ਪਾਣੀ ਨਿਕਲੂਗਾ? ਤੇ ਆਹ ਪਾਸਾ ਤਾਂ ਉਹੀ ਨਹੀਂ ਨਿਕਲਦਾ।
ਗਰੀਬਾਂ ਦੇ ਘਰਾਂ ਦਾ ਕੀ ਹਾਲ ਹੈ? ਕੋਈ ਸਰਕਾਰ?
ਗਰੀਬਾਂ ਦਾ ਗਰੀਬਾਂ ਦਾ ਜਿਹੜਾ ਆ ਬਾਹਰਲੀ ਫਿਰਨੀ ਹੈ, ਬਿਲਕੁਲ ਖਤਮ ਹੋ ਗਿਆ ਕੰਮ। ਮਕਾਨ ਸਾਰੇ ਪਾਟੇ ਪਏ ਹੈ ਤੇ ਕਈ ਤਾਂ ਹੁਣ ਗੁਰਦੁਆਰੇ 'ਚ ਬੈਠੇ ਹੈ, ਕਈ ਧਰਮਸ਼ਾਲਾ 'ਚ ਬੈਠੇ ਹੈ। ਬਾਹਲਾ ਬੁਰਾ ਹਾਲ ਹੈ। ਆਹ ਹੁਣ ਡਿੱਗਣ ਵਾਲੀ ਹੈ, ਆਸਮਾਨ ਕੱਢੀ ਬੈਠੇ ਇੱਥੇ ਆਪਦੇ ਘਰਾਂ 'ਚੋਂ ਬਾਹਰ ਬੈਠੇ ਹੈ। ਕੋਈ ਮਾੜੀ ਮੋਟੀ ਹਵਾ ਚੱਲਦੀ ਹੈ, ਇਸ ਕਰਕੇ ਜਾਨ ਬਚੀ ਪਈ ਹੈ, ਨਹੀਂ ਤਾਂ ਬਰਬਾਦ ਹੀ ਹੈ ਕੰਮ।
ਜੀ। ਸੋ ਤੁਹਾਨੂੰ ਅੱਗੇ ਪਿੰਡ ਦੇ ਹੋਰ ਹਾਲਾਤ ਦਿਖਾਉਣੇ ਆ, ਜੁੜੇ ਰਹੋ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਇਹ ਬਹੁਤੀ ਟੀ ਆਰ ਪੀ ਵਾਲੀ ਵੀਡੀਓ ਨਹੀਂ ਹੈ, ਇਸ ਦੇ ਵਿੱਚ ਤਮਾਸ਼ਾ ਨਹੀਂ ਹੈ, ਹਕੀਕਤ ਹੈ। ਤੇ Radio Punjab Today ਹਮੇਸ਼ਾ ਹੀ ਇਹੋ ਜਿਹੀਆਂ ਹਕੀਕਤ ਤੁਹਾਡੇ ਕੋਲੇ ਲਿਆਉਂਦੀਆਂ ਰਹਿੰਦੀਆਂ, ਇਹੋ ਜਿਹੀਆਂ ਹਕੀਕਤਾਂ ਜਿਹੜੀਆਂ ਨੇ ਸਰਕਾਰ ਤੱਕ ਪੁੱਜਦੀਆਂ ਚਾਹੀਦੀਆਂ ਨੇ ਕਿ ਇਹ ਇਲਾਕਾ ਜਿਹੜਾ ਹੈਗਾ ਰਾਜਸਥਾਨ ਦੇ ਨਾਲ ਇਹਦਾ ਬਾਰਡਰ ਲੱਗਦਾ, Punjab ਦੇ ਅਖੀਰਲੇ ਪਿੰਡ ਆ ਜਾਂਦੇ ਨੇ, ਦੂਜੇ ਪਾਕਿਸਤਾਨ ਵੀ ਕੋਈ ਇੱਥੋਂ ਬਹੁਤਾ ਦੂਰ ਨਹੀਂ, ਚੰਡੀਗੜ੍ਹ ਤੋਂ ਜ਼ਰੂਰ ਇਹ ਕਾਫੀ ਦੂਰ ਹੈ ਤੇ ਚੰਡੀਗੜ੍ਹ ਜਿਹੜਾ ਇੱਥੋਂ ਦੀ ਆਵਾਜ਼ ਪਹੁੰਚਦਿਆਂ ਪਹੁੰਚਦਿਆਂ ਦਬ ਜਾਂਦੀ ਹੈ। ਸੋ ਆਪਾਂ ਇਹ ਆਵਾਜ਼ ਚੰਡੀਗੜ੍ਹ ਪਹੁੰਚਾਉਣੀ ਹੈ, ਸ਼ਾਇਦ ਉੱਥੋਂ ਹੈਲੀਕਾਪਟਰ ਸਟਾਰਟ ਹੋ ਜੇ, ਉੱਪਰ ਦੀ ਘੁੰਮ ਜਾਣ ਸਾਡੇ ਮੁੱਖ ਮੰਤਰੀ ਸਾਹਿਬ ਤੇ ਉੱਥੋਂ ਕੋਈ ਇਮਦਾਦ ਆ ਜੇ। ਚੱਲਦੇ ਹਾਂ ਇਸੇ ਤਰ੍ਹਾਂ ਹੋਰ ਪਿੰਡ ਦੇ ਵਿੱਚ ਤੁਹਾਨੂੰ ਹਾਲਾਤ ਦਿਖਾਉਣੇ ਆ। ਇਸ ਵਕਤ ਬੀਲਾ ਪੱਟੀ ਦੇ ਇੱਕ ਘਰ ਦੀ ਛੱਤ ਦੇ ਅਸੀਂ ਉੱਤੇ ਖੜੇ ਹਾਂ ਤੇ ਤੁਹਾਨੂੰ ਮੈਂ ਹਾਲਾਤ ਦਿਖਾ ਰਿਹਾ ਕਿ ਡਰੋਨ ਰਾਹੀਂ ਵੀ ਤੁਸੀਂ ਇਹ ਸਾਰੇ ਹਾਲਾਤ ਜਿਹੜੇ ਹੋ ਦੇਖ ਰਹੇ ਹੋ ਕਿ ਪਿੰਡ ਦੀ ਸਥਿਤੀ ਕੀ ਹੈ, ਪਿੰਡਾਂ ਦੇ ਵਿੱਚ ਪਾਣੀ ਦੀ ਸਥਿਤੀ ਕੀ ਹੈ ਤੇ ਕੀ ਇਹ ਪਾਣੀ ਨਿਕਲੇਗਾ ਜਾਂ ਧਰਤੀ ਨੂੰ ਆਪਣੇ ਆਪ ਸਮਾਉਣਾ ਪਏਗਾ। ਕਾਰਨ ਸਭ ਤੋਂ ਵੱਡਾ ਇੱਥੋਂ ਦੇ ਜਾਣਦੇ ਆ, ਹਰਗੋਬਿੰਦ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲਾਤ ਹੈ ਜੀ ਪਿੰਡ ਦੇ ਇਸ ਵਕਤ?
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਪਹਿਲਾਂ ਤਾਂ ਸਭ ਤੋਂ Punjab Today ਚੈਨਲ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹਨਾਂ ਨੇ ਸਾਡੀ ਸਾਰ ਲਈ ਹੈ, ਜਿਹਨੇ ਸਾਡੀ ਗੱਲ ਪਹੁੰਚਾਉਣਗੇ ਉੱਤੋਂ ਤੱਕਰ। ਸਾਡੀ ਤਾਂ ਕਿਸੇ ਸਰਕਾਰ ਨੇ ਕੋਈ ਸਾਰ ਨਹੀਂ ਲਈ। ਬਾਈ ਜੀ, ਸਾਡਾ ਜਿਹੜਾ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਬਾਗ ਦੀ ਖੇਤੀ ਹੁੰਦੀ ਸੀ, ਬਹੁਤ ਵਧੀਆ ਬਾਗ ਸੀਗੇ ਜੀ। ਉਸ ਤੋਂ ਬਾਅਦ ਸੇਮ ਆਉਣ ਕਰਕੇ ਜਿਹੜਾ ਸਾਡੀ ਬਾਗ ਦੀ ਹੌਲੀ ਹੌਲੀ ਫਸਲਾਂ ਜਿਹੜੀਆਂ ਸਾਰੀਆਂ ਪੱਟੀਆਂ ਗਈਆਂ। ਜਿੰਨਾ ਵੀ ਸਾਡਾ ਏਰੀਆ ਸੀ ਸਾਰਾ ਬਾਗ ਲੱਗੇ ਸੀਗੇ ਜੀ। ਕੁਛ ਉਹ ਬਾਗ ਸਾਹਮਣੇ ਦਿਸਦੇ ਉਹ ਵੀ ਲੱਗੇ, ਲੇਕਿਨ ਉਹ ਪੱਟਣ ਵਾਲੇ ਹੀ ਹੈ ਬਾਗ, ਉਹ ਵੀ ਸੁੱਕੇ ਪਏ ਜੀ। ਤੇ ਉਹ ਬਾਈ ਜੀ ਫੇਰ ਇਸ ਵਾਰੀ ਚਲੋ ਸਾਡਾ ਜਿਹੜਾ ਇਸ ਏਰੀਏ ਦਾ, ਸਾਡੇ ਪਿੰਡ ਦਾ ਖਾਸ ਕਰਕੇ ਜਿਹੜਾ ਸਾਰਿਆਂ ਨਾਲੋਂ ਵਧੀਆ ਕੰਮ ਹੁੰਦਾ ਸੀਗਾ, ਜਿਹੜੇ ਕਿ ਅੱਜ ਸਾਡਾ ਪਿੰਡ ਬਹੁਤ ਜ਼ਿਆਦਾ ਕਰਜ਼ਾਈ ਹੋ ਚੁੱਕਿਆ, ਫਸਲਾਂ ਹੋਈਆਂ ਨਹੀਂ, ਪੰਜ ਛੇ ਸਾਲ ਹੋ ਗਏ। ਹੁਣ ਸਾਡਾ ਜਿਹੜਾ ਪਿੰਡ ਇਸ ਵਾਰੀ ਬੋਰਾਂ ਬਾਰਾਂ ਦੇ ਖਰਚੇ ਕਰਕੇ ਸਾਡਾ ਪਾਣੀ ਜਿਹੜਾ ਥੱਲੇ ਵਾਲਾ ਵੀ ਐਡਾ ਚੰਗਾ ਨਹੀਂਗਾ ਜੀ। ਬੋਰ ਲਾਏ ਜੀ ਅਸੀਂ, ਝੋਨਾ ਲਾਇਆ, ਲੇਕਿਨ ਆ ਜਿਹੜੀ ਬਾਰਿਸ਼ ਆਈ, ਇਸ ਬਾਰਿਸ਼ ਨੇ ਸਾਡਾ ਵੇਖੋ ਜੀ ਝੋਨਾ ਵੀ ਸਾਰਾ, ਜਿੰਨਾ ਸਾਡਾ ਇੱਥੇ ਸਾਰਾ ਝੋਨਾ ਲੱਗਿਆ ਸੀਗਾ ਜੀ, ਆ ਜਿੰਨਾ ਝੋਨਾ ਸੀ ਸਾਰਾ ਸਾਡਾ ਡੁੱਬ ਗਿਆ ਜੀ। ਮਕਾਨਾਂ ਦੇ ਹਾਲਾਤ ਸਾਡੇ ਜਿਹੜੇ ਤੁਸੀਂ ਦੇਖ ਲਏ, ਮਕਾਨ ਸਾਡੇ ਪਾਟੇ ਪਏ ਜੀ, ਥੱਲੋਂ ਸਾਰੇ ਫਰਸ਼ ਬਹਿ ਗਏ ਜੀ। ਕਿਸੇ ਦਾ ਪੰਦਰਾਂ ਲੱਖ ਲੱਗਿਆ, ਕਿਸੇ ਦਾ ਵੀਹ ਲੱਗਿਆ, ਕਿਸੇ ਦਾ ਤੀਹ ਲੱਗਿਆ ਜੀ ਮਕਾਨਾਂ ਤੇ। ਮਕਾਨ ਵੀ ਜਿਹੜੇ ਸਾਡੇ ਡਿੱਗਣ ਤੇ ਸਾਰ ਤੇ ਹੋਏ ਪਏ, ਲੇਕਿਨ ਸਾਡੀ ਸਰਕਾਰ ਕੋਈ ਸਾਰ ਨਹੀਂ ਲੈ ਰਹੀ ਜੀ। ਉਹ ਇੱਕ ਮੋਟਰ ਲੱਗੀ ਹੈ ਜੀ, ਉਹ ਮੋਟਰ ਕਿੰਨਾ ਕੁ ਪਾਣੀ ਕੱਢ ਦੂਗੀ ਜੀ? ਥੱਲੇ ਜਿਹੜਾ ਵਾਟਰ ਲੈਵਲ ਆ ਸਾਡਾ ਉਹ ਬਿਲਕੁਲ ਉੱਪਰ ਹੈਗਾ ਜੀ। ਪਾਣੀ ਜਿਹੜੀ ਸੇਮ ਆ ਸਾਡੇ ਫੁਹਾਰੇ ਮਾਰਦੀ ਉੱਪਰ ਨੂੰ ਆ ਰਿਹਾ ਜੀ।
ਅੱਛਾ, ਕਿੰਨੇ ਦਿਨ ਹੋ ਗਏ ਇੱਥੇ ਪਾਣੀ ਖੜੇ ਨੂੰ, ਕਿੰਨੇ ਦਿਨ ਮੀਂਹ ਪਏ ਨੂੰ ਹੋ ਗਏ ਤੇ ਸਥਿਤੀ ਕਿੰਨੇ ਦਿਨਾਂ ਤੋਂ ਹੈ?
ਬਾਈ ਜੀ, ਪਿਛਲੇ ਸ਼ੁੱਕਰਵਾਰ ਦੀ ਗੱਲ ਹੈ। ਸ਼ੁੱਕਰਵਾਰ ਜਿਹੜਾ ਸੀ ਸਾਡੇ ਮੀਂਹ ਆਇਆ ਸੀ, ਅੱਜ ਸ਼ੁੱਕਰਵਾਰ ਹੋ ਗਿਆ, ਅੱਜ ਅੱਠ ਦਿਨ ਹੋ ਗਏ ਸਾਡੇ ਮੀਂਹ ਪਏ ਨੂੰ ਜੀ।
ਤੇ ਮੀਂਹ ਸੀਗਾ ਜੀ ਜਿਹੜਾ ਘੱਟੋ ਘੱਟ ਵੀ ਪੰਦਰਾਂ ਸੋਲਾਂ ਘੰਟੇ ਲਗਾਤਾਰ ਪਿਆ, ਇੱਕੋ ਸਾਰ ਹੀ ਲੱਗਿਆ ਰਿਹਾ ਜੀ। ਤੇ ਉਹ ਇਹ ਜਿਹੜੇ ਮੀਂਹ ਨੇ ਸਾਡੇ ਬਹੁਤ ਜ਼ਿਆਦਾ ਤਬਾਹੀ ਕੀਤੀ ਹੈ ਜੀ। ਸਾਡੇ ਕੋਈ ਵੀ ਵੱਟ ਨਹੀਂ ਦਿਸ ਰਹੀ, ਕੋਈ ਖਾਲਾ ਨਹੀਂ ਦਿਸ ਰਿਹਾ ਜੀ। ਨਿਗਾਹ ਮਾਰੋ, ਸਾਡੇ ਕੋਈ ਕਿਸੇ ਤਰ੍ਹਾਂ ਸਾਰਾ ਇੱਕੋ ਹੋ ਗਿਆ ਜੀ ਸਭ ਕੁਝ।
ਸੋ ਤੁਸੀਂ ਦੇਖ ਰਹੇ ਹੋ ਕਿ ਜਿੱਥੋਂ ਤੱਕ ਗੱਲਬਾਤ ਹੋਈ ਹੈ, ਕਹਿੰਦੇ ਸੁਰਤ ਕਈਆਂ ਦੀ ਜਿਹੜੀ ਹੈ ਸੱਠ ਸੱਠ ਸੱਤਰ ਸੱਤਰ ਸਾਲ ਉਮਰ ਹੋ ਗਈ, ਉਹ ਕਹਿੰਦੇ ਵੀ ਇੰਨਾ ਮੀਂਹ ਇਸ ਇਲਾਕੇ 'ਚ ਅਸੀਂ ਕਦੇ ਨਹੀਂ ਸੀ ਦੇਖਿਆ, ਘੱਟ ਮੀਂਹ ਵਾਲਾ ਇਹ ਇਲਾਕਾ ਸੀਗਾ। ਕੁਛ ਤੁਸੀਂ ਦੱਸ ਰਹੇ ਸੀਗੇ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਸਾਰੀ ਜਿਹੜੀ ਪਿੰਡ ਦੀ ਸਥਿਤੀ ਹੈ? ਕੀ ਨਾਂ ਤੁਹਾਡਾ?
ਪਿੰਡ ਰਣਜੀਤ ਸਿੰਘ ਹੈ ਜੀ, ਪੱਟੀ ਬੀਲਾ ਤੋਂ। ਤੇ ਇਹ ਆ ਇੱਕ ਤਰੀਕ ਇੱਕ ਅਗਸਤ ਦਾ ਮੀਂਹ ਪਿਆ ਸੀ, ਜਿਹੜਾ ਬਹੁਤ ਜ਼ਿਆਦਾ ਮੀਂਹ ਪੈਣ ਕਰਕੇ ਵੀ ਪਾਣੀ ਜਿਹੜਾ ਪੰਜ ਪੰਜ ਫੁੱਟ ਖੜ ਗਿਆ। ਵੀ ਜ਼ਿੰਦਗੀ 'ਚ ਨਹੀਂ ਦੇਖਿਆ, ਤਰਤਾਲੀ ਸਾਲ ਦੀ ਉਮਰ ਹੋ ਗਈ ਵੀ ਅਸੀਂ ਪਾਣੀ ਨੂੰ ਮੀਂਹ ਨਹੀਂ ਦੇਖਿਆ ਵੀ ਇੰਨਾ ਜ਼ਿਆਦਾ ਜਿਹੜਾ ਮੀਂਹ ਆਇਆ ਇਸ ਵਾਰ। ਤੇ ਬਹੁਤ ਜ਼ਿਆਦਾ ਪ੍ਰਭਾਵਿਤ ਹੋਈਆਂ ਫਸਲਾਂ, ਝੋਨੇ ਦੀਆਂ ਮਾਰ ਫਸਲ ਜਿਹੜੀ ਹੈ ਸਾਰੀ ਬਿਲਕੁਲ ਖਤਮ ਹੋ ਚੁੱਕੀ ਹੈ ਤੇ ਘਰ ਵੀ ਡਿੱਗਣ ਦੀ ਤਿਆਰ ਤੇ ਹੋਏ ਪਏ ਹੈ ਜੀ।
ਸੋ ਲਗਾਤਾਰ ਹੋਰ ਪਿੰਡਾਂ ਦਾ ਦੌਰਾ ਕਰਦਾ ਰਹਾਂਗੇ। ਇਹ ਬੀਲਾ ਪੱਟੀ ਦੇ ਹਾਲਾਤ ਤੁਹਾਨੂੰ ਦਿਖਾਤੇ, ਖੇਤਾਂ ਦੇ ਹਾਲਾਤ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ, ਦੇਖੇ ਵੀ ਨੇ, ਤੇ ਇਸ ਵੀਡੀਓ ਨੂੰ ਤੁਸੀਂ ਜਿਹੜਾ ਸ਼ੇਅਰ ਜ਼ਰੂਰ ਕਰ ਦਿਓ ਕਿ ਕਿਸੇ ਦੇ ਕੰਨੀ ਗੱਲ ਪੈ ਜੇ। ਵੈਸੇ ਜੇਕਰ ਗੱਲ ਕਰੀਏ ਕੁਦਰਤ ਦੀ ਮਾਰ ਹੈ, ਪਾਣੀ ਜਿਹੜਾ ਨਿਕਲਣਾ ਹੈ ਇਹ ਇੱਕ ਬਹੁਤ ਵੱਡੇ ਪੱਧਰ ਦੇ ਉੱਤੇ ਸਾਇੰਟੀਫਿਕਲੀ ਜੇਕਰ ਇਹਦੇ ਉੱਤੇ ਕੰਮ ਕੀਤਾ ਜਾਵੇ ਤਾਂ ਨਿਕਲੇਗਾ, ਗੱਲਾਂ ਬਾਤਾਂ ਨਾਲ ਨਹੀਂ ਨਿਕਲਣਾ, ਕਿਉਂਕਿ ਇੱਥੇ ਨੇੜੇ ਤੇੜੇ ਨਾ ਤਾਂ ਕੋਈ ਡਰੇਨ ਹੈ, ਨਾ ਹੀ ਕੋਈ ਨਹਿਰ ਹੈ, ਨਾ ਹੀ ਕੋਈ ਐਸੀ ਵਿਵਸਥਾ ਹੈਗੀ ਕਿ ਜਿੱਥੋਂ ਇਹ ਪਾਣੀ ਜਿਹੜਾ ਖੜਿਆ ਪਾਣੀ ਹੈ ਬਰਸਾਤਾਂ ਦਾ ਇਹਨੂੰ ਅੱਗੇ ਤੋਰ ਦਿੱਤਾ ਜਾਵੇ। ਜੇਕਰ ਅੱਗੇ ਤੋਰਦੇ ਤਾਂ ਅਗਲੇ ਪਿੰਡ ਪ੍ਰਭਾਵਿਤ ਹੁੰਦੇ ਆ, ਫਿਰ ਉੱਥੇ ਭਾਈਚਾਰਕ ਸਾਂਝ ਟੁੱਟਣ ਦੀ ਨੌਬਤ ਆ ਜਾਂਦੀ ਹੈ। ਵੀਡੀਓ ਸਾਡੀਆਂ ਜਿਹੜੀਆਂ ਤੁਸੀਂ ਦੇਖੀਆਂ ਹੋਣੀਆਂ ਕਿ ਕਿਸ ਤਰ੍ਹਾਂ ਦੋ ਦੋ ਪਿੰਡਾਂ ਦੇ ਲੋਕ ਆਪਸ ਵਿੱਚ ਜਿਹੜੇ ਆ ਤਲਖ ਕਲਾਮੀ ਕਰਦੇ ਹੋਏ ਨਜ਼ਰ ਆਏ ਆ। ਹਜੇ ਪ੍ਰਮਾਤਮਾ ਦਾ ਸ਼ੁਕਰ ਹੈ ਕਿ ਇਹ ਹਿੰਸਾ ਨਹੀਂ ਹੋਈ, ਪਰ ਚਾਹੀਦਾ ਜ਼ਰੂਰ ਹੈ ਕਿ ਇੱਥੇ ਆ ਕੇ ਇਹਦਾ ਕੋਈ ਹੱਲ ਕੀਤਾ ਜਾਵੇ। ਅਗਲਾ ਬੀਲਾ ਪੱਟੀ ਤੋਂ ਅਗਲੇ ਪਿੰਡ ਵੱਲ ਚੱਲਦੇ ਹਾਂ। ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ।